ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlogs channel ਤੇ। ਤੇ ਅੱਜ ਦਾ vlog ਹੈਗਾ ਬਾਈ ਮੀਂਹ ਦਾ। ਆ ਤੁਹਾਨੂੰ ਬੱਦਲ ਵੀ ਦੀਂਹਦੇ ਹੋਣਗੇ। ਇਹ ਬਈ ਕੱਲ੍ਹ ਦਾ ਪਿਆ ਹੋਇਆ ਮੀਂਹ ਹੈ, ਆਪਾਂ ਤੁਹਾਨੂੰ ਵਿਖਾਉਂਦੇ ਆ। ਤੇ ਆਪਣੇ ਕੋਈ ਖਾਸ ਐਡਾ ਮੀਂਹ ਪਿਆ ਨਹੀਂ ਸੀ, ਤੇ ਅੱਜ ਤਾਂ ਨਾ ਜਿਹੜਾ ਮੀਂਹ ਪਿਆ ਉਹਨੇ ਤਸੱਲੀਆਂ ਕਰਾਤੀਆਂ। ਮੈਂ ਤੁਹਾਨੂੰ ਵਿਖਾਉਣਾ ਝੋਨਾ, ਝੋਨੇ ਡੁੱਬੇ ਪਏ ਆ। ਜਿਹੜੇ ਬੀਜੇ ਝੋਨੇ ਉਹ ਤਾਂ ਖਾਸ ਕਰਕੇ ਡੁੱਬੇ ਪਏ ਆ ਨਾ, ਤੇ ਦੂਜੇ ਵੀ ਜਿਹੜੇ ਦੀਂਹਦੇ ਆ ਮੈਂ ਤੁਹਾਨੂੰ ਵਿਖਾਉਣਾ ਚੱਲ ਕੇ। ਤੇ ਜਿਹੜੇ ਕੋਈ ਆਪਣੇ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚਲੋ ਆਓ ਮੈਂ ਵਿਖਾਉਣਾ ਹੁਣ ਤੁਹਾਨੂੰ ਮੀਂਹ ਨੇ ਕੀ ਕੁਛ ਕੀਤਾ। ਆਹ ਦੇਖੋ ਬਈ ਮੀਂਹ ਦੇ ਕੰਮ, ਜਿੱਧਰ ਹੀ ਵੇਖੋਗੇ ਇਹੀ ਹਾਲ ਹੈ। ਆਹ ਉਹ ਝੋਨਾ ਹੈ ਜਿਹਦੀ ਆਪਾਂ ਵੀਡੀਓ ਬਣਾਈ ਸੀਗੀ ਬੀਜੇ ਵੇ ਝੋਨੇ ਦੀ। ਕੀ ਆ ਬਾਈ?
ਜਦੋਂ ਆ 2 ਕਿੱਲਿਆਂ 'ਚ ਪਾਣੀ ਘਟ ਗਿਆ, ਉਦੋਂ ਤਾਂ ਖਾਲੇ 'ਚ ਚੱਲ ਪੂਗਾ ਪਾਣੀ ਕੈਫਟੀ 'ਚ ਨਾ।
ਹਾਂ, ਖਾਲੇ ਚੋਂ 2 ਕਿੱਲਿਆਂ 'ਚ ਤਾਂ ਆਪਾਂ ਬੰਨ ਜਾਂਗੇ ਅੱਜ।
ਹਾਂ, ਉਦੋਂ ਮੁੜ ਕੇ ਉਹ ਜਿਹੜਾ ਉਧਰਲਾ ਲੈਵਲ ਪੱਠਿਆਂ ਪੁੱਠਿਆਂ ਵਾਲਾ ਤੇ ਉਧਰਲਾ ਲੈਵਲ ਡਾਊਨ ਹੋ ਜਾਊਗਾ, ਪਾਣੀ ਖਿੱਚ ਲੂਗੀ ਆਪਦੇ ਲੈਵਲ ਤੱਕ, ਖਾਲੇ ਤੱਕ।
ਤੇ ਆਹ ਦੇਖੋ ਬਈ, ਆਹ ਕੁੰਡੀਆਂ ਦੱਸਦੇ ਹੋਣਗੇ ਤੁਹਾਨੂੰ ਵੱਟਾਂ ਤੇ ਪਈਆਂ ਵੀ ਕੀ ਹਾਲ ਕੀਤਾ। ਆਹ ਦੇਖੋ ਵੱਟਾਂ ਖੋਰਤੀਆਂ,
ਉਸ ਤੋਂ ਵੀ ਪੀ ਜੂਗਾ ਉੱਥੇ 900 ਦਾ।
ਲਿੰਕ ਤਾਂ ਸਾਰਿਆਂ ਨੂੰ ਟੁੱਟਿਆ ਵਾ ਹੈ, ਪੱਠਿਆਂ ਨਾਲ ਤਾਂ ਰਲਿਆ ਨਹੀਂ। ਆਹ ਦੇਖੋ ਅੱਗੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ, ਆਪਣਾ ਝੋਨਾ ਲੱਗਿਆ ਵਾ ਸੀ, ਉਹ ਨੀਵੇਂ ਥਾਂ ਸੀ ਤੇ ਇਸੇ ਕਰਕੇ ਆਪਾਂ ਉਹ ਗੇਤਾ ਲਾਇਆ ਸੀ ਵੀ ਨਾ ਉਹ ਡੋਬੇ 'ਚ ਆ ਜਾਂਦਾ। ਆਹ ਪਨੀਰੀ 26 ਦੀ, ਇਹ 'ਚੋਂ ਪਾਣੀ ਨਿਕਲੀ ਜਾਂਦਾ, ਪਾਣੀ ਕੱਢਦੇ ਆ ਪਨੀਰੀ ਚੋਂ। ਬਹੁਤ ਮੀਂਹ ਸਿੱਟਿਆ, ਕਮਾਲ ਹੀ ਕਰਤੀ, ਲੱਗਿਆ ਆਇਆ ਡੂਢ ਘੰਟਾ ਪੂਰਾ ਮੀਂਹ। ਮੀਂਹ ਕੋਈ ਪਿਆ ਨਹੀਂ ਸੀ ਵੱਡਾ, ਤੇ ਇਹੀ ਪਿਆ ਜਿਹੜਾ ਪਿਆ ਮੀਂਹ ਉਹਨੇ ਵੀ ਤਸੱਲੀ ਕਰਾਤੀ। ਆ ਸਬਜ਼ੀ ਭਰੀ ਖੜੀ ਆ ਪਾਣੀ ਨਾਲ। ਜਿੱਥੇ ਕਿਤੇ ਵੇਖੋਗੇ ਪਾਣੀ ਪਾਣੀ। ਆ ਤਰੀ ਜਾਂਦੀਆਂ ਵੱਟਾਂ।
ਤੇ ਆਹ ਆਪਣਾ ਬੀਜਿਆ ਝੋਨਾ, ਵੇਖ ਲਓ ਕਿੰਨਾ ਕੁ ਦੀਂਹਦਾ ਇਹ। ਇਹ ਤਾਂ ਨਾ ਇਹਨੂੰ ਥੋੜ੍ਹਾ ਉੱਚਾ ਜਿੱਧਰ ਹਰੇਵਾਈ ਵੱਜਦੀ ਆ, ਇਹਨੂੰ ਜਿੱਧਰ ਨੂੰ ਨੀਵਾਂ ਥੱਲੇ ਨੂੰ ਹੈ ਨਾ, ਐ ਨਾ 100-100, 200-200 ਕਿੱਲੇ ਦੇ ਪਲਾਟ ਬਣਾ ਤੇ ਮੀਂਹ ਨੇ, ਇੱਕ ਹੀ ਕਰਤੇ। ਆਹ ਆਪਣੇ ਪੱਠੇ, ਇਹਦੇ 'ਚ ਵੀ ਪਾਣੀ, ਜਿਹੜਾ ਆਪਾਂ ਵੱਢਦੇ ਹਾਂ ਉਹਦੇ 'ਚ ਵੀ ਪਾਣੀ। ਪਰ ਹਜੇ ਵੀ ਵੇਖ ਲਓ ਤੁਸੀਂ, ਆਏਂ ਆ ਕੰਮ ਜੇ ਹੁਣ ਪਰਮਾਤਮਾ ਕੇਰਾਂ ਨਾ ਪਾਵੇ, ਹਜੇ ਵੀ ਠੀਕ ਹੈ ਕੰਮ। ਚਲੋ ਜੇ ਡੁੱਬਣ ਵਾਲਾ ਡੁੱਬ ਕੇ ਕੁਛ ਨਹੀਂ ਹੁੰਦਾ, 5-4 ਦਿਨਾਂ ਨਾਲ ਨੰਗੇ ਹੋ ਗਏ ਤਾਂ ਫੇਰ ਉਹ ਬਹਾਲ ਹੋ ਜਾਣਗੇ, ਝੋਨੇ ਨੂੰ ਕੁਛ ਨਹੀਂ ਹੁੰਦਾ। ਪਰ ਜੇ ਬਾਹਲੇ ਦਿਨ
ਬੰਦ ਕਰਕੇ ਜਾਣਾ ਯਾਰ ਉਹਦੇ ਵਾਲਾ।
ਹੈਂ?
ਸਬਜ਼ੀ ਵਾਲਾ ਪੈਪ ਤਾਂ ਬੰਦ ਕਰਕੇ ਜਾਣਾ ਸੀ, ਉਹ ਸਬਜ਼ੀ ਨੇ ਪਾਣੀ ਪੀ ਜਾਣਾ ਸਾਰੇ ਰਾਤ।
ਸਬਜ਼ੀ ਚ ਆਏਂ ਸੀ ਬਾਈ, ਉਹ ਤਾਂ ਉਹਦੇ ਨਾਲ ਜੁੜਿਆ ਪਿਆ ਸੀ ਕੰਮ। ਪਰੇ ਕਿਆਰੇ ਨਾਲ ਮਸਲਾ ਉਹ ਹੋਇਆ ਪਿਆ ਸੀਗਾ। ਕਿੱਥੇ ਆ ਗਿਆ?
ਨਿਕਲੇ ਨੇ ਭੈਣ।
ਪਾਇਆ ਸੀ ਪਾਣੀ? ਆਹ ਦੇਖੋ ਬਾਈ, ਝੋਨਾ ਡੁੱਬਿਆ ਵਾ।
ਉਹ ਪਤਾ ਨਹੀਂ ਕਿੰਨਾ ਕੁ ਨਹੀਂ ਮਾੜਾ ਮੋਟਾ। ਪਰਲਾ ਨਹੀਂ ਹੁੰਦਾ।
ਉਹ ਤਾਂ ਹਜੇ ਕਿੱਥੋਂ ਦੀਂਹਦਾ ਬਾਈ, ਉਹ ਤਾਂ ਇਦੋਂ ਵੀ ਨੀਵਾਂ। ਉਹ ਤਾਂ ਪਾਣੀ ਝਲਕਦਾ ਸ਼ੀਸ਼ੇ ਵਾਂਗੂ। ਆਹ ਝੋਨਾ।
ਚੱਲ ਲੱਗ ਪੂਗਾ ਦੇਖਣਾ। ਉਹ ਇਸੇ ਤੇ, ਇਸੇ ਨੂੰ ਫਿਕਰ ਆ ਸਾਰਾ।
ਫਿਕਰ ਤਾਂ ਇਸੇ ਨੂੰ ਹੀ ਹੈ। ਤੇ ਇੱਥੋਂ ਵੱਢਣੇ ਆਪਾਂ ਪੱਠੇ। ਹੁਣ ਆਹ ਫੋੜ ਜਿਹੀ ਫੇਰ ਟੈਂਬਰ ਪਊਗੀ ਨਾ, ਆਹ ਫੋੜ ਜਿਹੀ ਫੇਰ ਚੱਲ ਪਊਗੀ।
ਚੱਲੂਗੀ ਇਹ ਤਾਂ।
ਚਲੋ ਵੱਢੀਏ।
ਇੱਕ ਦਿਨ ਲੇਟ ਹੋ ਜੂਗਾ, ਨਹੀਂ ਥੋੜ੍ਹਾ ਜਿਹਾ। ਤੇਰਾ ਹੁਣ ਪਰਮਾਤਮਾ ਨੇ ਭਲੀ ਕਰਤੀ। ਰਹਿੰਦਾ ਬੜਵਾ ਇਹ ਤਾਂ ਕਰ ਦੇ।
ਲਿਆ ਬਾਈ ਦਾਤੀਆਂ।
ਇੱਕ ਗੱਡੀ ਪੱਠਿਆਂ ਦੀ ਘਰੇ ਲੈ ਆਏ, ਬਾਕੀ ਠੋਕਾਂਗੇ ਇੱਥੇ। ਨਹੀਂ।
ਜੇ ਵੱਤਰ ਆਊ ਫੇਰ ਹੀ ਆ ਨਾ।
ਵੱਤਰ ਆਊਗਾ ਯਾਰ, ਆਵੇ ਕਿਵੇਂ ਨਾ।
ਵੱਤਰ ਆਏ ਨਾ ਦੇ ਸੁਗੇ, ਹਜੇ ਤਾਂ ਪਾਣੀ ਨਹੀਂ।
ਉੱਚਾ ਆ ਗਿਆ ਤਾਂ ਬਸ।
2-3 ਦਿਨ ਦਾ ਜੇ ਨਾ ਮੀਂਹ ਪਿਆ ਤਾਂ ਪਾਣੀ ਨਹੀਂ ਸੁੱਕਦਾ।
ਨਹੀਂ, ਨਹੀਂ, ਆਹ ਹੱਥ ਨੂੰ ਪਾਣੀ ਪੀ ਜੂਗਾ ਜੇ ਮਾੜਾ ਜਿਹਾ।
ਨਹੀਂ, ਹੁਣ
ਕਿਰਪਾ ਕੀਤੀ ਤਾਂ ਮਾਲਕ ਨੇ।
ਹੁਣ ਉਧਰੋਂ ਤਾਂ ਨਹੀਂ ਪਾਣੀ ਪੂਣੀ ਆਉਂਦਾ।
ਮੋਟਾ ਹੀ ਰਹਿ ਜੂਗਾ ਹੁਣ ਤਾਂ।
ਦਾਤੀਆਂ ਬਾਈ।
ਉਹ ਕਿੱਥੋਂ ਡਾਊਨ ਪਿਆ, ਉਹ ਪਤਾ ਨਹੀਂ। ਕੱਲ੍ਹ ਉੱਥੇ ਕਿੰਨਾ ਡਾਊਨ ਪੈ ਗਿਆ ਉੱਥੇ। ਉੱਥੋਂ ਕੱਲ੍ਹ ਕਿੰਨਾ ਡਾਊਨ ਪੈ ਗਿਆ।
ਹਾਂਜੀ। ਇੱਥੇ ਦੱਸ ਦੇ।
ਐਂ ਵੱਢਣੇ ਪੈਂਦੇ ਆ ਪੱਠੇ ਮੰਜਾ ਰੱਖ ਕੇ। ਉਹ ਗੱਡੀ ਭਰੀ ਜਾਂਦੇ ਆ। ਕਿੰਨੇ ਕੁ ਵੱਢਣੇ ਹੋਰ? ਬਹੁਤ, ਇੱਕ ਸੱਥਰੀ ਵੱਢ ਕੇ। ਪੁੱਛਿਆ ਹੀ ਹੋਣਾ। ਇਹ ਗੱਲ ਠੀਕ ਹੈ। ਆਉਣ ਲੱਗਾ ਪੁੱਛਿਆ ਹੀ ਬਾਪੂ ਨੂੰ, ਮੈਂ ਕਿਹਾ ਬਹੁਤ ਹੈ। ਸੁੱਕੇ ਹੁੰਦੇ ਤਾਂ 5-7 ਮਿੰਟਾਂ 'ਚ ਵੱਢੇ ਜਾਂਦੇ ਆ ਨਾ।
ਹੁਣ ਤਾਂ ਦੋ ਗੱਡੀਆਂ ਪੱਠਿਆਂ ਦੀਆਂ ਵੱਢੀਆਂ ਜਾਂਦੀਆਂ।
ਦੋ ਜਣੇ ਤਾਂ ਯਾਰ ਹੁਣ ਨੂੰ ਤੇਰੇ ਵਾਲੀ ਟਰਾਲੀ ਨੇੜ ਵੱਢ ਦਿੰਦੇ ਆ। ਹੈਂ? ਚੱਲ ਮੰਜੀ ਕਰੀਏ ਗਾਂਹ। ਚੱਲ ਬਈ। ਉਦੋਂ ਨਾਲ ਪਾਣੀ ਸੁੱਕ ਜੂਗਾ, ਉਦੋਂ ਨੂੰ ਆਹ ਵੱਢੇ ਜਾਣਗੇ ਨਾ, ਫਿਰ ਫੋਟ ਜੀ ਵੱਢਣੀ ਸੌਖੀ ਹੋਊ। ਹਾਂ। ਚਲੋ ਜੀ, ਪੱਠੇ ਵੱਢੇ ਗਏ ਤੇ ਮੰਜੀ ਰੱਖਤੀ ਇੱਥੇ। ਬਾਈ ਵਰਗੇ ਲੈ ਕੇ ਜਾਂਦੇ ਗੱਡੀ ਤੇ ਆਪਾਂ ਚੱਲਾਂਗੇ ਸਾਈਕਲ ਤੇ। ਇੱਧਰ ਕਹੀ ਪਈ ਆ, ਕਹੀ ਚੱਕਦੇ ਆਂ ਅੰਦਰ ਰੱਖ ਕੇ ਤੇ ਚੱਲਦੇ ਆਂ ਘਰ ਨੂੰ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਆਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।